ਦੋਸਤੋ, ਇਹ ਤਾਂ ਆਮ ਹੀ ਕਹਿ ਦਿੰਦੇ ਆ ਵੀ ਯਾਰ ਜੇ ਕੰਬਲ ਨਹੀਂ ਨਿਕਲਦਾ, ਛੱਡ ਕੇ ਤੂੰ ਬਾਹਰ ਆ ਜਾ, ਖਹਿੜਾ ਛੱਡ ਇਹਦਾ। ਤੋ ਕਈ ਵਾਰੀ ਫਿਰ ਪੁਰਾਣੇ ਬੰਦਿਆਂ ਨੂੰ ਪੁੱਛ ਲੈਂਦੇ ਵੀ ਯਾਰ ਕਹਿ ਤਾਂ ਮੇਰੇ ਵਰਗਾ ਹਰੇਕ ਦਿੰਦਾ ਤੇ ਪਰ ਯਾਰ ਇਹਦਾ ਮਤਲਬ ਕੀ ਹੈ? ਫਿਰ ਉਹ ਦੱਸਦੇ ਪੁਰਾਣੇ ਇਸ ਮੁਹਾਵਰੇ ਦਾ ਆਹ ਮਤਲਬ ਹੈ, ਇਹਦਾ ਆਹ ਮਤਲਬ ਹੈ। ਉਹ ਕਹਿੰਦੇ ਵੀ ਅਸਲ ਨਹਿਰ ਦੇ ਵਿੱਚ ਨਾ ਤੇ ਰਿੱਛ ਤਰਿਆ ਜਾਂਦਾ ਸੀ। ਤੋ ਨਹਿਰ ਦੀ ਪਰੜੀ ਜਾਂਦੇ ਸੀ ਦੋ ਕੋਈ ਮਿੱਤਰ ਪਿਆਰੇ, ਤੇ ਇੱਕ ਕਹਿੰਦਾ, ਦੇਖ ਕੰਬਲ ਕਿੰਨਾ ਵਧੀਆ ਜਾਂਦਾ ਤੇ ਮੈਂ ਹੁਣ ਕੱਢ ਲਿਆਉਣਾ। ਤੇ ਉਹਨੇ ਛਾਲ ਮਾਰੀ ਤੇ ਜਾ ਕੇ ਜਦੋਂ ਪਾਇਆ ਹੱਥ ਕੰਬਲ ਨੂੰ, ਤੇ ਉਹ ਗਾਹਾਂ ਸੀਗਾ ਰਿੱਛ ਤੇ ਰਿੱਛ ਉਹਨੂੰ ਚੁੰਬੜ ਗਿਆ। ਉਹ ਹੁਣ ਖਹਿੜਾ ਛੁਡਾ ਕੇ ਭੱਜਣ ਨੂੰ ਕਰੇ ਰਿੱਛ ਤੋਂ ਤੇ ਰਿੱਛ ਛੱਡੇ ਨਾ। ਉਹਨਾਂ ਦੀ ਜਦੋ ਜਹਿਦ ਚੱਲਦੀ ਰਹੀ ਕੁਛ ਦੇਰ। ਉਹ ਜਿਹੜਾ ਬਾਹਰ ਖੜਾ ਸੀ ਪਰੜੀ ਤੇ, ਉਹਨੇ ਕੁਛ ਦੇਰ ਤਾਂ ਇੰਤਜ਼ਾਰ ਕੀਤਾ। ਅਖੀਰ ਹਾਰ ਕੇ ਉਹਨੂੰ ਕਹਿੰਦਾ, ਯਾਰ ਜੇ ਨਹੀਂ ਕੰਬਲ ਨਿਕਲਦਾ ਤੂੰ ਖਹਿੜਾ ਛੱਡ ਤੇ ਬਾਹਰ ਆ ਜਾ। ਉਹ ਕਹਿੰਦਾ, ਯਾਰ ਮੈਂ ਤਾਂ ਹੁਣ ਖਹਿੜਾ ਛਡਾਉਣਾ ਕੰਬਲ ਤੋਂ ਤੇ ਕੰਬਲ ਹੁਣ ਮੇਰਾ ਨਹੀਂ ਖਹਿੜਾ ਛੱਡਦਾ, ਜੇ ਮੈਨੂੰ ਛੱਡੇ ਤਾਂ ਮੈਂ ਫੇਰ ਹੀ ਬਾਹਰ ਆਵਾਂ। ਤੇ ਅਖੀਰ ਉਹ ਜਦੋ ਜਹਿਦ ਕਰਕੇ ਭਾਈ ਉਹਦੇ ਨਾਲ ਕਰਦਾ ਰਿਹਾ। ਤੇ ਉਹ ਗੱਲ ਹੈ ਤੇ ਜਦੋਂ ਕਈ ਵਾਰੀ ਬੰਦਾ ਕਸੂਤਾ ਫਸ ਜੇ, ਫਿਰ ਕਹਾਣੀ ਹੋਰ ਦੀ ਹੋਰ ਹੀ ਬਣ ਜਾਂਦੀ ਹੈ। ਜਿਵੇਂ ਸਿਆਣੇ ਕਹਿੰਦੇ ਹੁੰਦੇ ਆ, ਲੈਣੇ ਦੇ ਦੇਣੇ ਵੀ ਪੈ ਜਾਂਦੇ।